ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ Punjabi Jeevan channel ਤੇ ਤਹਿ ਦਿਲੋਂ ਸਵਾਗਤ ਹੈ। ਜੇ ਤੁਹਾਨੂੰ ਸਾਡਾ ਚੈਨਲ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਇਸ ਚੈਨਲ ਰਾਹੀਂ ਅਸੀਂ ਤੁਹਾਨੂੰ ਹਰ ਰੋਜ਼ ਨਵੀਆਂ-ਨਵੀਆਂ ਸਾਖੀਆਂ, ਨਵੀਆਂ-ਨਵੀਆਂ ਕਹਾਣੀਆਂ ਸੁਣਾਉਂਦੇ ਹਾਂ। ਅੱਜ ਅਸੀਂ ਤੁਹਾਨੂੰ ਸੁਣਾ ਰਹੇ ਹਾਂ ਤੂੰ ਕਰਦੀ ਕੀ ਹੈ, ਇੱਕ ਔਰਤ ਦੀ ਅਣਸੁਣੀ ਕਹਾਣੀ। ਸਵੇਰ ਦੇ 4 ਵੱਜਦੇ ਹਨ। ਘਰ ਵਿੱਚ ਹਜੇ ਨੀਂਦ ਛੁਪੀ ਹੁੰਦੀ ਹੈ, ਪਰ ਔਰਤ, ਇੱਕ ਮਾਂ, ਇੱਕ ਪਤਨੀ, ਇੱਕ ਵਹੁਟੀ ਉੱਠ ਚੁੱਕੀ ਹੁੰਦੀ ਹੈ। ਉਹਨਾਂ ਦੀ ਨੀਂਦ ਕਦੇ ਅਲਾਰਮ ਨਾਲ ਨਹੀਂ, ਬੱਚਿਆਂ ਦੇ ਭਵਿੱਖ ਦੀ ਚਿੰਤਾ ਨਾਲ ਖੁੱਲ੍ਹਦੀ ਹੈ। ਉਹ ਚੁੱਪਚਾਪ ਕੰਮ ਕਰਦੀ ਜਾਂਦੀ ਹੈ। ਰਸੋਈ ਵਿੱਚ ਰੋਟੀ ਬਣਾਉਂਦੀ ਹੈ, ਦੁੱਧ ਗਰਮ ਕਰਦੀ ਹੈ, ਟਿਫਨ ਪੈਕ ਕਰਦੀ ਹੈ, ਕੱਪੜੇ ਤਿਆਰ ਕਰਦੀ ਹੈ, ਘਰ ਸੰਭਾਲਦੀ ਹੈ। ਪਰ ਰਾਤ ਨੂੰ ਜਦੋਂ ਉਹ ਥੱਕ ਕੇ ਸੌਣ ਲਈ ਲੰਬੀ ਪੈਂਦੀ ਹੈ, ਕਿਸੇ ਦੀ ਆਵਾਜ਼ ਆਉਂਦੀ ਹੈ, ਤੂੰ ਦਿਨ ਭਰ ਕਰਦੀ ਕੀ ਰਹੀ? ਘਰ ਦੀ ਔਰਤ ਦਾ ਕੰਮ ਸਿਰਫ ਵਕਤ ਦੀ ਪਾਬੰਦ ਨਹੀਂ ਹੁੰਦਾ, ਉਹ ਤਾਂ ਰੂਹ ਦੀ ਪਾਬੰਦ ਹੋ ਜਾਂਦੀ ਹੈ। ਉਸ ਦਾ ਹਰ ਪਲ ਕਿਸੇ ਹੋਰ ਦੀ ਖਾਤਰ ਨਿਸ਼ਾਨ ਹੋ ਜਾਂਦਾ ਹੈ। ਪਰ ਦੁੱਖ ਦੀ ਗੱਲ ਇਹ ਹੈ ਕਿ ਉਹਦਾ ਕੰਮ ਕਦੇ ਕੰਮ ਨਹੀਂ ਮੰਨਿਆ ਜਾਂਦਾ। ਉਸਨੇ ਰੋਟੀ ਬਣਾਈ, ਇਹ ਕੰਮ ਨਹੀਂ। ਉਸਨੇ ਬੱਚਿਆਂ ਨੂੰ ਸਕੂਲ ਭੇਜਿਆ, ਇਹ ਡਿਊਟੀ ਨਹੀਂ। ਉਸਨੇ ਘਰ ਸੰਭਾਲਿਆ, ਇਹ ਕੰਮ ਨਹੀਂ। ਉਸਨੇ ਬਜ਼ੁਰਗਾਂ ਦੀ ਸੇਵਾ ਕੀਤੀ, ਇਹ ਵੀ ਕੰਮ ਨਹੀਂ। ਪਤੀ ਦੀ ਮਦਦ ਕੀਤੀ, ਇਹ ਸਿਰਫ ਮੁਹੱਬਤ ਸਮਝੀ ਜਾਂਦੀ ਹੈ। ਘਰ ਦੇ ਹਰ ਮੈਂਬਰ ਨੂੰ ਔਰਤ ਤੋਂ ਉਮੀਦ ਹੁੰਦੀ ਹੈ ਉਹ ਸਾਰਾ ਕੁਝ ਸੰਭਾਲੇ। ਬੱਚਾ ਰੋ ਰਿਹਾ ਹੋਵੇ, ਅਚਾਨਕ ਕਹਿ ਦਿੰਦੇ ਹਨ, ਮਾਂ ਨੂੰ ਲੱਭੋ। ਕੱਪੜੇ ਨਹੀਂ ਮਿਲ ਰਹੇ, ਮਾਂ ਨੇ ਰੱਖੇ ਨਹੀਂ। ਖਾਣਾ ਨਹੀਂ ਬਣਾਇਆ, ਤੂੰ ਸਾਰਾ ਦਿਨ ਕੀ ਕੀਤਾ? ਉਹ ਸਾਰਾ ਦਿਨ ਕੁਝ ਕਰਦੀ ਹੈ, ਪਰ ਉਸਦੇ ਕੰਮ ਦੀ ਕੋਈ ਤਨਖਾਹ ਨਹੀਂ, ਕੋਈ ਛੁੱਟੀ ਨਹੀਂ, ਕੋਈ ਸ਼ੁਕਰਾਨਾ ਨਹੀਂ। ਘਰ ਚਲਾਉਣਾ ਸਭ ਤੋਂ ਮੁਸ਼ਕਲ ਕੰਮ ਹੈ। ਇਹ ਕੰਮ 24 ਘੰਟੇ ਹਫ਼ਤੇ ਦੇ 7 ਦਿਨਾਂ ਲਈ ਹੈ, ਪਰ ਕੋਈ ਵੀ ਛੁੱਟੀ ਨਹੀਂ, ਕਿਸੇ ਵੀ ਪੇਪਰ ਤੇ ਸਾਈਨ ਨਹੀਂ, ਪਰ ਹਰ ਰੋਜ਼ ਇਮਤਿਹਾਨ। ਜਦੋਂ ਘਰ ਵਿੱਚ ਸਹੀ ਸਮੇਂ ਤੇ ਚਾਹ ਆਉਂਦੀ ਹੈ, ਖਾਣਾ ਤਾਜ਼ਾ ਬਣਦਾ ਹੈ, ਕੰਮ ਚੰਗਾ ਹੁੰਦਾ ਹੈ, ਉਹ ਸਧਾਰਨ ਮੰਨਿਆ ਜਾਂਦਾ ਹੈ। ਪਰ ਇੱਕ ਦਿਨ ਜੇਕਰ ਚਾਹ 10 ਮਿੰਟ ਲੇਟ ਹੋ ਜਾਵੇ ਤਾਂ ਤਾਨੇ ਸ਼ੁਰੂ ਹੋ ਜਾਂਦੇ ਹਨ। ਔਰਤ ਆਪਣੇ ਲਈ ਨਹੀਂ, ਪਰਿਵਾਰ ਲਈ ਜਿਉਂਦੀ ਹੈ। ਫੇਰ ਵੀ ਕਈ ਵਾਰ ਕਹਿ ਦਿੱਤਾ ਜਾਂਦਾ ਹੈ, ਤੂੰ ਤਾਂ ਘਰ ਵਿੱਚ ਨਹੀਂ ਰਹਿੰਦੀ, ਤੈਨੂੰ ਕੀ ਪਤਾ ਦੁਨੀਆ ਦਾ। ਇਹ ਕਹਿ ਕੇ ਸਿਰਫ ਉਸਦੇ ਕੰਮਾਂ ਨੂੰ ਨਹੀਂ, ਉਸਦੀ ਸੋਚ ਤੇ ਸਰੀਰਕ ਮਿਹਨਤ ਦੀ ਵੀ ਬੇਇੱਜ਼ਤੀ ਕੀਤੀ ਜਾਂਦੀ ਹੈ। ਇੱਕ ਘਰ ਦੀ ਔਰਤ ਜਿਸ ਸਮੇਂ ਅੰਦਰੋਂ ਟੁੱਟਦੀ ਹੈ, ਉਹ ਕਦੇ ਨਹੀਂ ਦੱਸਦੀ, ਪਰ ਉਸ ਦੀਆਂ ਅੱਖਾਂ, ਉਸ ਦੇ ਹਾਵ-ਭਾਵ, ਉਸ ਦੀ ਚੁੱਪੀ ਇਹ ਸਭ ਬਿਆਨ ਕਰਦੇ ਹਨ, ਉਹ ਥੱਕ ਚੁੱਕੀ ਹੁੰਦੀ ਹੈ। ਸਾਡਾ ਧਰਮ ਹੈ ਕਿ ਅਸੀਂ ਕਦੇ ਇਹ ਨਾ ਪੁੱਛੀਏ, ਤੂੰ ਕੀ ਕਰਦੀ ਹੈਂ? ਸਗੋਂ ਇਹ ਕਹੀਏ, ਤੂੰ ਕਰਦੀ ਹੈਂ ਤਾਂ ਘਰ ਚੱਲਦਾ ਹੈ। ਕਈ ਵਾਰ ਘਰ ਦੀ ਔਰਤ ਜਦੋਂ ਕੰਮ ਵਾਲੀ ਨਾ ਆਵੇ ਤਾਂ ਆਪਣੀ ਸਰੀਰਕ ਹੱਦ ਪਾਰ ਕਰਕੇ ਕੰਮ ਕਰਦੀ ਹੈ, ਬਿਮਾਰ ਹੋ ਕੇ ਵੀ ਖਾਣਾ ਬਣਾਉਂਦੀ ਹੈ, ਬਚਤ ਕਰਕੇ ਘਰ ਦੀਆਂ ਲੋੜਾਂ ਪੂਰੀਆਂ ਕਰਦੀ ਹੈ, ਪਤੀ ਦੀ ਚਿੰਤਾ, ਬੱਚਿਆਂ ਦੀ ਪੜ੍ਹਾਈ, ਸੱਸ ਸਹੁਰੇ ਦੀ ਸੇਵਾ, ਸਭ ਕੁਝ ਕਰਦੀ ਹੈ। ਫਿਰ ਵੀ ਉਹੀ ਤਾਅਨਾ, ਸੁਣ, ਤੂੰ ਕਰਦੀ ਕੀ ਹੈਂ? ਸੱਚ ਤਾਂ ਇਹ ਹੈ ਕਿ ਇੱਕ ਔਰਤ ਦਾ ਕੰਮ ਅਣਗਿਣਤ ਹੈ, ਪਰ ਉਹਦੀ ਕਦਰ ਨਾ ਹੋਣਾ ਸਭ ਤੋਂ ਵੱਡੀ ਬੇਇਨਸਾਫ਼ੀ ਹੈ। ਜੇਕਰ ਉਹ ਹੜ੍ਹ ਵਾਲੀ ਨਦੀ ਨੂੰ ਪਾਰ ਕਰਦੀ ਹੋਵੇ, ਕੱਪੜਾ ਸੁੱਟ ਦੇਵੇ ਤਾਂ ਵੀ ਕਿਹਾ ਜਾਂਦਾ ਹੈ, ਤੂੰ ਇੰਨਾ ਵੀ ਨਹੀਂ ਕਰ ਸਕਦੀ। ਸਮਾਂ ਆ ਗਿਆ ਕਿ ਅਸੀਂ ਔਰਤ ਦੀ ਆਵਾਜ਼ ਸੁਣੀਏ, ਉਸ ਨੂੰ ਦੱਸੀਏ ਉਹ ਜੋ ਕਰਦੀ ਹੈ ਅਨਮੁੱਲ ਹੈ। ਜਦੋਂ ਅਗਲੀ ਸਵੇਰ ਤੁਹਾਡੇ ਘਰ ਦੀ ਔਰਤ ਰੋਟੀ ਬਣਾਵੇ ਜਾਂ ਰਾਤ ਨੂੰ ਸਭ ਤੋਂ ਅਖੀਰਲੇ ਕੰਮ ਕਰ ਰਹੀ ਹੋਵੇ, ਉਸ ਨੂੰ ਕਹੋ, ਧੰਨਵਾਦ, ਤੂੰ ਸਿਰਫ਼ ਘਰ ਦੀ ਔਰਤ ਨਹੀਂ, ਤੂੰ ਹੀ ਘਰ ਹੈਂ। ਇੱਕ ਕਦਰ, ਇੱਕ ਅਰਦਾਸ ਇਹ ਹੈ ਸਭ ਔਰਤਾਂ ਲਈ ਜੋ ਹਰ ਰੋਜ਼ ਕੁਝ ਨਾ ਕੁਝ ਖੋ ਕੇ ਘਰ ਨੂੰ ਬਣਾਉਂਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਜੇ ਸਾਡੇ ਕੋਲੋਂ ਕੋਈ ਗਲਤੀ ਹੋ ਗਈ ਹੋਵੇ ਜਾਂ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਸ਼ਬਦ ਬੋਲਿਆ ਗਿਆ ਹੋਵੇ ਤਾਂ ਸਾਨੂੰ ਅਣਜਾਣ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।